ਮੈਂ ਸਮਝਦਾ ਕਿ ਜਿਸ ਤਰੀਕੇ ਦੀ ਸ਼ਬਦਾਵਲੀ ਤੁਸੀਂ ਵਰਤੀ ਆ, ਉਹਦੇ ਤੋਂ ਭਗਵਾਨ ਵੀ ਤੁਹਾਨੂੰ ਮਾਫ ਨਹੀਂ ਕਰੂਗਾ। ਸੋ ਅੱਜ ਅਸੀਂ ਮਿਲ ਕੇ ਪ੍ਰੋਟੈਸਟ ਕੀਤਾ। ਮੇਰੀ ਇੱਕ ਬੇਨਤੀ ਵੀ ਆ ਕਿ ਅਸੀਂ ਲੋਕ ਲੋਕਾਂ ਨੂੰ ਮਦਦ ਕਰਨ ਲਈ ਹਮੇਸ਼ਾ ਤਤਪਰ ਰਹਿੰਦੇ ਹਾਂ। ਅਸੀਂ ਅੱਜ ਪ੍ਰੋਟੈਸਟ ਵੀ ਸ਼ਾਂਤੀਪੂਰਵਕ ਕੀਤਾ ਔਰ ਇੱਥੇ ਜਿਹੜੀ ਟ੍ਰੈਫਿਕ ਦੀ ਆਵਾਜਾਈ ਆ, ਉਸ ਨੂੰ ਵੀ ਨਹੀਂ ਅਸੀਂ ਬੰਦ ਹੋਣ ਦੇਣਾ, ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਸਾਰੇ ਸਾਥੀਆਂ ਦੇ ਨਾਲ ਮਿਲ ਕੇ ਇਹ ਜਿਹੜੀ ਬੀਜੇਪੀ ਦੀ ਇੱਕ ਇਹੋ ਜਿਹੀ ਨੀਤੀ ਆ, ਜਿਹੜੀ ਸੰਵਿਧਾਨ ਨੂੰ ਮਾਰਨਾ ਚਾਹੁੰਦੇ ਨੇ, ਜਿਹੜੀ ਸ਼ਕਤੀ ਦੇ ਵਿੱਚ ਜਿਹੜਾ ਡਿਸੈਂਟ ਆ, ਜਿਹੜੀ ਕੋਈ ਮੁਖਾਲਫਤ ਗੱਲ ਆ, ਉਹਨੂੰ ਸਹਿਣ ਨਹੀਂ ਕਰਨਾ ਚਾਹੁੰਦੇ, ਅੱਜ ਉਹਦੀ ਭਰਪੂਰ ਅਸੀਂ ਮਿਲ ਕੇ ਨਿੰਦਾ ਕਰਦੇ ਆ। ਸੋ ਅੱਜ ਦਾ ਪ੍ਰੋਟੈਸਟ ਬਹੁਤ ਸ਼ਾਂਤਮਈ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਫਲਸਫਾ ਵਾ, ਜਿਹੜਾ ਆਪਣਾ ਇੱਕ ਸੈਕੂਲਰਿਜ਼ਮ ਆ, ਔਰ ਜਿਹਦੇ ਵਿੱਚ ਸਾਡੀਆਂ ਉਹ ਭਾਵਨਾਵਾਂ ਨੇ, ਅੱਜ ਉਹਨਾਂ ਭਾਵਨਾਵਾਂ ਨੂੰ ਤੁਹਾਡੇ ਨਾਲ ਇੱਥੇ ਇਸ ਪ੍ਰੋਟੈਸਟ ਦੇ ਰਾਹੀਂ ਸਾਂਝੇ ਕਰਦੇ ਆ। ਉਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਆਓ ਮਿਲ ਕੇ ਇਹ ਜਿਹੜੀ ਘਿਨਾਉਣੀ ਹਰਕਤ ਆ, ਉਹਨੂੰ ਕੰਡੈਮ ਕਰੀਏ ਔਰ ਉਸ ਸੋਚ ਨੂੰ ਇਹ ਤੇ ਰੋਕ ਨਹੀਂ ਸਕਦੇ। ਬਾਬਾ ਜੀ ਦੀ ਸੋਚ ਘਰ ਘਰ, ਜਨ ਜਨ, ਗਲੀ ਗਲੀ, ਮੁਹੱਲੇ ਮੁਹੱਲੇ, ਸੂਬੇ ਸੂਬੇ, ਮੁਲਕ ਮੁਲਕ, ਇਕੱਲੇ ਹਿੰਦੁਸਤਾਨ 'ਚ ਨਹੀਂ, ਪਰ ਇੱਕ ਦੁਨੀਆ ਦੇ ਵਿੱਚ ਉਹਨਾਂ ਦੀ ਸੋਚ ਅੱਜ ਬਹੁਤ ਤੇਜ਼ੀ ਦੇ ਨਾਲ ਚੱਲ ਰਹੀ ਆ ਔਰ ਇਸੇ ਤਰੀਕੇ ਦੇ ਨਾਲ ਚੱਲਦੀ ਰਹੂਗੀ। ਔਰ ਅਸੀਂ ਹਮੇਸ਼ਾ ਜਿਹੜੇ ਬਾਬਾ ਜੀ ਦਾ ਸੁਪਨਾ ਸੀ, ਦਬਲੇ ਕੁਚਲੇ ਗਰੀਬ ਲੋਕਾਂ ਦੇ ਨਾਲ ਖੜੇ ਹੋਣ ਨੂੰ, ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਖੜੀ ਆ। ਸਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।
ਸ਼੍ਰੀ ਅਮਰਨਾਥ ਜਿੰਦਾਬਾਦ।